ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਕਾਫੀ ਮੰਗਾਂ ਪੈਂਡਿੰਗ ਹਨ। ਸਰਕਾਰ ਮੀਟਿੰਗਾਂ ਦੇ ਕੇ ਮੁਲਤਵੀ ਕਰ ਦਿੰਦੀ ਹੈ। ਹਰ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਨੂੰ ਆਪਣੀਆਂ ਮੰਗਾਂ ਦੇ ਸੰਬੰਧੀ ਕਾਫੀ ਆਸਾਂ ਹੁੰਦੀਆਂ ਹਨ। ਹਰ ਵਾਰ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦੇ ਵਿੱਚੋਂ ਨਿਰਾਸ਼ ਹੋ ਕੇ ਵਾਪਸ ਜਾਣਾ ਪੈਂਦਾ ਹੈ। ਹੁਣ ਮੀਟਿੰਗ ਤੋਂ ਪਹਿਲਾਂ ਪੈਨਸ਼ਨ ਮਹਾਸੰਘ ਦੇ ਵੱਲੋਂ ਵਿੱਤ ਮੰਤਰੀ ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਉਸ ਬਾਰੇ ਪੂਰੀ ਜਾਣਕਾਰੀ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੇ senior citizen, super senior citizen ਦੀਆਂ ਜਿਹੜਾ ਕਰਾਂਗੇ ਗੱਲ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਰਾਜ ਪੈਨਸ਼ਨ ਮਹਾਸੰਘ ਨੂੰ ਮੀਟਿੰਗ ਦਾ ਸੱਦਾ ਜਿਹੜਾ ਭੇਜਿਆ, ਜਿਹਦੇ ਵਿੱਚ ਲਿਖਿਆ senior citizen, super senior citizen pensioner, ਜਿਹੜੇ ਪੈਨਸ਼ਨਰ ਨੇ ਜਿਹੜੀ ਇੱਕ ਨਵਾਂ ਨਾਮ ਦਿੱਤਾ ਹੈ, ਪਰ ਨਾਮ ਤਾਂ ਬੜਾ ਸੋਹਣਾ ਦਿੱਤਾ ਹੈ, ਪਰ ਲਗਾਤਾਰ ਵਿੱਤ ਮੰਤਰੀ ਜਿਹੜਾ ਨੇ ਚੀਮਾ ਸਾਹਿਬ ਦੇ ਵੱਲੋਂ ਪੈਨਸ਼ਨਰਸ ਨੂੰ ਦਿੱਤੀਆਂ ਗਈਆਂ ਮੀਟਿੰਗਾਂ ਜਿਹੜੀਆਂ ਪੋਸਟਪੋਨ ਕਰਨ ਦਾ ਜਿਹੜਾ ਕਾਰਨ ਪੈਨਸ਼ਨਰ ਕਾਫੀ ਜਿਹੜੇ ਪਰੇਸ਼ਾਨ ਲੱਗਦੇ ਨੇ। ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਪ੍ਰਧਾਨ ਨੰਦ ਕਿਸ਼ੋਰ ਕਲਸੀ ਨੇ ਜਿਹੜਾ ਵਿੱਤ ਮੰਤਰੀ ਨੂੰ ਇੱਕ ਰੋਸ ਪੱਤਰ ਲਿਖਿਆ ਹੈ। ਉਹ ਰੋਸ ਪੱਤਰ ਦੇ ਵਿੱਚ ਸਮੁੱਚੇ ਪੈਨਸ਼ਨਰਸ ਦਾ ਰੋਸ ਪ੍ਰਗਟ ਕੀਤਾ ਹੈ। ਜੋ ਪੈਨਸ਼ਨਰਸ ਦੇ ਮਨਾਂ ਦੇ ਵਿੱਚ ਗੁੱਸਾ ਹੈ, ਅੱਗ ਹੈ, ਸਰਕਾਰ ਦੇ ਪ੍ਰਤੀ ਨਾਰਾਜ਼ਗੀ ਹੈ, ਬੇਚੈਨੀ ਹੈ, ਉਸ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ ਔਰ ਗੱਲ ਇਹ ਵੀ ਕਹੀ ਹੈ ਕਿ ਲਗਾਤਾਰ ਇਹ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਨੂੰ ਖੁਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਸੁਪਰ ਸੀਨੀਅਰ ਪੈਨਸ਼ਨਰ ਕਿਹਾ ਹੈ, ਉਹਨਾਂ ਨੂੰ ਤਰੀਕ ਤੇ ਤਰੀਕ ਪਾ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਪੱਤਰ ਦੇ ਵਿੱਚ ਦੱਸਿਆ ਹੈ ਕਿ 27 ਅਕਤੂਬਰ ਨੂੰ ਵਿੱਤ ਮੰਤਰੀ ਨੇ ਮੀਟਿੰਗ ਦਾ ਜਿਹੜਾ ਸਮਾਂ ਦਿੱਤਾ ਸੀ, ਜਦੋਂ ਪੈਨਸ਼ਨ ਮੋਹਾਲੀ ਵਿਖੇ ਵੱਡੀ ਰੈਲੀ ਕਰਨ ਆਏ ਸੀ, ਪਰ 27 ਅਕਤੂਬਰ ਦੀ ਮੀਟਿੰਗ ਅੱਗੇ ਲਗਾਤਾਰ ਪਾਈ ਜਾ ਰਹੀ ਹੈ ਅਤੇ ਹੁਣ ਇਹ ਮੀਟਿੰਗ ਜਿਹੜੀ ਹੈ 10 ਦਸੰਬਰ ਨੂੰ ਇਹ ਮੀਟਿੰਗ ਜਿਹੜੀ ਹੈ ਤੈਅ ਕਰ ਦਿੱਤੀ ਹੈ। ਕਲਸੀ ਸਾਹਿਬ ਨੇ ਰੋਸ ਪ੍ਰਗਟ ਜਿਹੜਾ ਪੱਤਰ ਦੇ ਵਿੱਚ ਜਿਹੜਾ ਰੋਸ ਪ੍ਰਗਟ ਕੀਤਾ ਹੈ ਕਿ ਲਗਾਤਾਰ ਮੀਟਿੰਗਾਂ ਮੁਲਤਵੀਆਂ ਕਰਕੇ ਜਿਹੜਾ ਮੰਗਾਂ ਤੋਂ ਟਾਲਾ ਜਿਹੜਾ ਵੱਟ ਕੇ ਖਾਸ ਕਰਕੇ ਇਸ ਵਰਗ ਨੂੰ ਜਿਹੜਾ ਹੈ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਮੰਗ ਕੀਤੀ ਹੈ ਵੀ ਜਿਹੜੀ ਮੀਟਿੰਗ ਸਰਕਾਰ ਨਿਰਧਾਰਿਤ ਕਰਦੀ ਹੈ, ਉਹ ਮੀਟਿੰਗ ਤੇ ਜਿਹੜਾ ਹੈ ਪਹਿਰਾ ਦਾਇਰ ਕਰੇ ਤੇ ਨਹੀਂ ਤੇ ਪੈਨਸ਼ਨਰਸ ਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਪ੍ਰਤੀ ਜਿਹੜੀ ਹੈ ਭਰੋਸੇ ਜਿਹੜੀ ਜੋਗੀ ਪੈਦਾ ਹੁੰਦੀ ਜਾ ਰਹੀ ਹੈ। ਔਰ ਉਹਨਾਂ ਨੇ ਮੰਗ ਕੀਤੀ ਹੈ ਕਿ 10 ਦਸੰਬਰ ਦੀ ਮੀਟਿੰਗ ਦੇ ਵਿੱਚ ਸੰਜੀਦਗੀ ਦੇ ਨਾਲ ਮੰਗਾਂ ਦੇ ਉੱਪਰ ਚਰਚਾ ਕੀਤੀ ਜਾਵੇ ਤੇ ਉਹਨਾਂ ਦੀਆਂ ਜਿਹੜੀ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਹਾਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪੈਨਸ਼ਨਰ ਜਿਹੜੇ ਨੇ ਜ਼ਿੰਦਗੀ ਦੇ ਅਖੀਰਲੇ ਪੜਾਅ ਦੇ ਵਿੱਚੋਂ ਵਿਚਰ ਰਹੇ ਨੇ ਔਰ ਹੈਰਾਨੀ ਦੀ ਗੱਲ ਹੈ ਵੀ ਪੈਨਸ਼ਨਰਸ ਦਾ ਜਿਹੜਾ 16% ਡੀਏ ਪੈਂਡਿੰਗ ਹੈ, ਕਈ ਮਹੀਨਿਆਂ ਦਾ ਪੁਰਾਣਾ ਜਿਹੜਾ ਡੀਏ ਹੈ, ਉਹ ਵੀ ਸਰਕਾਰ ਦੱਬੀ ਬੈਠੀ ਹੈ ਔਰ ਇਸ ਪੜਾਅ ਤੇ ਆ ਕੇ ਪੈਨਸ਼ਨਰਸ ਨੂੰ 16% ਡੀਏ ਤੋਂ ਵਾਂਝਾ ਰੱਖਣਾ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੈ।
ਕਿਉਂਕਿ ਪਹਿਲਾਂ ਜਿਹੜਾ ਤਨਖਾਹ ਕਮਿਸ਼ਨ ਦਾ ਏਰੀਅਰ ਦੇਣ ਦਾ ਫੈਸਲਾ ਕੀਤਾ ਹੈ, ਉਹ ਵੀ ਸਰਕਾਰ ਨੇ 36 ਤੋਂ 42 ਕਿਸ਼ਤਾਂ ਜਿਹੜੀਆਂ ਮਹੀਨੇ ਦੇ ਵਿੱਚ ਦੇਣ ਦੀਆਂ ਗੱਲ ਕੀਤੀ ਹੈ, ਜਿਹਦੇ ਨਾਲ ਪਹਿਲਾਂ ਹੀ ਪੈਨਸ਼ਨਰ ਬਹੁਤ ਪਰੇਸ਼ਾਨ ਨੇ। ਸੋ ਇਸ ਪੱਤਰ ਦੇ ਵਿੱਚ ਜ਼ੋਰਦਾਰ ਮੰਗ ਕੀਤੀ ਹੈ ਵੀ ਜਿਹੜੇ ਪੈਨਸ਼ਨਰਸ ਨੇ ਅਖੀਰਲੇ ਪੜਾਅ ਦੇ ਵਿੱਚ ਨੇ, ਵਿਚਰ ਰਹੇ ਨੇ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਉਸ ਵਿੱਚ ਢੰਗ ਨਾਲ ਪਰੇਸ਼ਾਨ ਨਾ ਕੀਤਾ ਜਾਵੇ ਅਤੇ 10 ਦਸੰਬਰ ਦੀ ਮੀਟਿੰਗ ਦੇ ਵਿੱਚ ਮੰਗਾਂ ਦੇ ਉੱਪਰ ਇੱਕ ਅਟੂਟ ਫੈਸਲਾ ਜਿਹੜਾ ਹੈ ਕੀਤਾ ਜਾਵੇ। ਮੁਲਾਜ਼ਮਾਂ ਤੇ ਪੈਨਸ਼ਨਰ ਦਾ ਜਿਹੜਾ 16% ਡੀਏ ਰੋਕਣ ਕਰਕੇ ਲੱਖਾਂ ਰੁਪਏ ਦਾ ਵਿੱਤੀ ਨੁਕਸਾਨ ਹੋ ਰਿਹਾ ਹੈ। ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਜਿਹੜਾ ਹੈ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋਇਆ ਪਿਆ ਹੈ। ਇਸ ਕਰਕੇ ਵਿੱਤ ਮੰਤਰੀ ਨੂੰ ਜਿਹੜੀ ਹੈ ਬੇਨਤੀ ਕੀਤੀ ਜਾਂਦੀ ਹੈ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਜਿਹੜੀਆਂ ਪੈਂਡਿੰਗ ਪਈਆਂ ਜਿਹੜੀਆਂ ਡੀਏ ਦੇ ਉੱਪਰ ਕੋਈ ਵੱਡਾ ਫੈਸਲਾ ਲਿਆ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।